ਸਟਾਰਟ। ਮਾਘੀ ਦੇ ਇਤਿਹਾਸਕ ਦਿਨ ਉੱਤੇ ਮੁਕਤਸਰ ਸਾਹਿਬ ਵਿੱਚ ਵੱਡੀ ਗਿਣਤੀ ਵਿੱਚ ਇਕੱਤਰ ਹੋਈਆਂ ਸੰਗਤਾਂ ਨੇ ਉਤਸ਼ਾਹ ਅਤੇ ਭਾਵਨਾ ਨਾਲ ਇਸ ਗੌਰਵਮਈ ਇਤਿਹਾਸਕ ਦਿਨ ਨੂੰ ਯਾਦ ਕੀਤਾ ਅਤੇ ਉਹ ਇਤਿਹਾਸਕ ਗੁਰਦੁਆਰਾ ਸਾਹਿਬਾਨ ਵਿੱਚ ਨਤਮਸਤਕ ਹੋਈਆਂ ਡੰਡੀ। ਇਸੇ ਹੀ ਸਮੇਂ ਪੰਜਾਬ ਦੇ ਤਿੰਨ ਅਕਾਲੀ ਦਲਾਂ ਨੇ ਆਪੋ ਆਪਣੀਆਂ ਕਾਨਫਰੰਸਾਂ ਵੀ ਕੀਤੀਆਂ ਡੰਡੀ। ਅਕਾਲੀ ਦਲ ਨੇ ਕੁਝ ਦਿਨ ਪਹਿਲਾਂ ਹੀ ਇੱਥੇ ਭਾਰੀ ਇਕੱਠ ਕਰਨ ਦਾ ਐਲਾਨ ਕੀਤਾ ਸੀ ਅਤੇ ਇਹ ਭਾਵਨਾ ਵੀ ਪ੍ਰਗਟਾਈ ਸੀ ਕਿ ਅਜਿਹੇ ਇਕੱਠ ਤੋਂ ਦਲ ਨੂੰ ਮਿਲਣ ਵਾਲੇ ਹੰਗੂਰੇ ਦਾ ਸਭ ਨੂੰ ਅਹਿਸਾਸ ਹੋ ਜਾਵੇਗਾ ਡੰਡੀ। ਇਸ ਪੱਖੋਂ ਇਸ ਕਾਨਫਰੰਸ ਨੂੰ ਸਫਲ ਕਿਹਾ ਜਾ ਸਕਦਾ ਹੈ, ਕਿਉਂਕਿ ਇਸ ਵਿੱਚ ਵੱਡੀ ਗਿਣਤੀ ਲੋਕਾਂ ਨੇ ਸ਼ਿਰਕਤ ਕੀਤੀ ਹੈ ਡੰਡੀ। ਅਕਾਲੀ ਦਲ ਅੰਮ੍ਰਿਤਸਰ, ਜਿਸ ਦੇ ਆਗੂ ਸਿਮਰਨਜੀਤ ਸਿੰਘ ਮਾਨ ਹਨ, ਨੇ ਹਮੇਸ਼ਾ ਵਾਂਗ ਆਪਣਾ ਇਕੱਠ ਬੁਲਾਇਆ ਸੀ, ਜਿਸ ਵਿੱਚ ਮੁੱਖ ਬੁਲਾਰੇ ਸਰਦਾਰ ਮਾਨ ਸਿੰਘ, ਜੋ ਅਕਸਰ ਆਪਣੇ ਵੱਲੋਂ ਕੌਮ ਲਈ ਮਿੱਥੇ ਨਿਸ਼ਾਨਿਆਂ ਦੀ ਗੱਲ ਕਰਦੇ ਹਨ ਡੰਡੀ। ਤੀਸਰੀ ਮਹੱਤਵਪੂਰਨ ਕਾਨਫਰੰਸ ਜੇਲ੍ਹ ਵਿੱਚ ਨਜ਼ਰਬੰਦ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਅਤੇ ਉਹਨਾਂ ਦੇ ਸਾਥੀਆਂ ਵੱਲੋਂ ਆਯੋਜਿਤ ਕੀਤੀ ਗਈ ਸੀ, ਜਿਸ ਨੂੰ ਪੰਜਾਬ ਦੀ ਸਿੱਖ ਸਿਆਸਤ ਲਈ ਇੱਕ ਨਵਾਂ ਮੋੜ ਕਿਹਾ ਜਾ ਸਕਦਾ ਹੈ ਡੰਡੀ। ਇਸ ਤੋਂ ਪਹਿਲਾਂ ਲੋਕ ਸਭਾ ਦੀਆਂ ਚੋਣਾਂ ਵਿੱਚ ਅਸਾਮ ਦੀ ਡਿਬਰੂਗੜ੍ਹ ਜੇਲ੍ਹ ਵਿੱਚ ਨਜ਼ਰਬੰਦ ਹੋਣ ਦੇ ਬਾਵਜੂਦ ਭਾਈ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ ਅਤੇ ਉਸ ਦੇ ਨਾਲ ਹੀ ਇੰਦਰਾ ਗਾਂਧੀ ਕਾਂਡ ਨਾਲ ਸਬੰਧਿਤ ਬੇਅੰਤ ਸਿੰਘ ਦੇ ਬੇਟੇ ਸਰਬਜੀਤ ਸਿੰਘ ਦੀ ਭਾਰੀ ਜਿੱਤ ਨੇ ਦੂਜੇ ਅਕਾਲੀ ਦਲਾਂ ਅਤੇ ਹੋਰ ਸਿਆਸੀ ਪਾਰਟੀਆਂ ਨੂੰ ਵੀ ਹੈਰਾਨ ਕੀਤਾ ਸੀ ਡੰਡੀ। ਕਈ ਸਿਆਸੀ ਹਲਕਿਆਂ ਵੱਲੋਂ ਉਸ ਸਮੇਂ ਇਸ ਨੂੰ ਸੂਬੇ ਵਿੱਚ ਗਰਮਦਲੀ ਸਿਆਸਤ ਦੀ ਵਾਪਸੀ ਦਾ ਸੰਕੇਤ ਵੀ ਕਿਹਾ ਗਿਆ ਸੀ ਡੰਡੀ।
ਅਜਿਹੇ ਸਿਆਸੀ ਹਲਕੇ ਹੁਣ ਨਵੀਂ ਐਲਾਨੀ ਗਈ ਪਾਰਟੀ ਨੂੰ ਵੀ ਇਸ ਸੰਦਰਭ ਵਿੱਚ ਦੇਖਦੇ ਹਨ। ਡੰਡੀ। ਆਉਂਦੀ ਵਿਸਾਖੀ ਤੱਕ ਇਸ ਪਾਰਟੀ ਦੇ ਹੋਰ ਅਹੁਦੇਦਾਰਾਂ ਦਾ ਐਲਾਨ ਵੀ ਕਰ ਦਿੱਤਾ ਜਾਏਗਾ। ਡੰਡੀ। ਇਸ ਦੇ ਨਾਲ ਹੀ ਆਪਣੀ ਵਿਚਾਰਧਾਰਾ ਨੂੰ ਸਪੱਸ਼ਟ ਕਰਨ ਲਈ ਇਸ ਪਾਰਟੀ ਦੇ ਆਗੂਆਂ ਵੱਲੋਂ ਸਟੇਜ ਤੋਂ ਪੰਦਰਾਂ ਮਤੇ ਵੀ ਪੇਸ਼ ਕੀਤੇ ਗਏ ਹਨ। ਡੰਡੀ। ਅਕਾਲੀ ਦਲ ਦਾ ਗਠਨ ਇੱਕ ਇੱਕ ਸੌ ਚਾਰ ਪਹਿਲਾਂ ਉੱਨੀ ਸੌ ਵੀਹ ਵਿੱਚ ਕੀਤਾ ਗਿਆ ਸੀ, ਜਿਸ ਨੇ ਬਾਅਦ ਵਿੱਚ ਪੰਜਾਬ ਦੀ ਉਸ ਸਮੇਂ ਦੀ ਸਿਆਸਤ ਵਿੱਚ ਚੰਗਾ ਪ੍ਰਭਾਵ ਬਣਾਇਆ ਸੀ ਅਤੇ ਸਮਾਂ ਆਉਣ ਉੱਤੇ ਇਸ ਵੱਲੋਂ ਵਿਦੇਸ਼ੀ ਸਾਮਰਾਜ ਵਿਰੁੱਧ ਲੜੇ ਜਾ ਰਹੇ ਸੰਘਰਸ਼ ਵਿੱਚ ਵੀ ਆਪਣਾ ਅਹਿਮ ਯੋਗਦਾਨ ਪਾਇਆ ਗਿਆ ਸੀ, ਜਿਸ ਨੂੰ ਕੌਮੀ ਪੱਧਰ ਉੱਤੇ ਸਵੀਕਾਰਿਆ ਗਿਆ ਸੀ ਅਤੇ ਜਿਸ ਦੀ ਪ੍ਰਸ਼ੰਸਾ ਮਹਾਤਮਾ ਗਾਂਧੀ ਅਤੇ ਪੰਡਿਤ ਜਵਾਹਰ ਲਾਲ ਨਹਿਰੂ ਵਰਗੇ ਕੌਮੀ ਆਗੂਆਂ ਨੇ ਵੀ ਕੀਤੀ ਸੀ। ਡੰਡੀ। ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਅਕਾਲੀ ਦਲ ਆਪਣੇ ਪੱਧਰ ਉੱਤੇ ਸਮੇਂ-ਸਮੇਂ ਮਿਲਦੀਆਂ ਚੁਣੌਤੀਆਂ ਨੂੰ ਕਬੂਲ ਕਰਦਾ ਰਿਹਾ ਸੀ ਅਤੇ ਬਾਅਦ ਵਿੱਚ ਇਸ ਨੇ ਪੰਜਾਬੀ ਸੂਬਾ ਬਣਾਉਣ ਵਿੱਚ ਅਹਿਮ ਰੋਲ ਅਦਾ ਕੀਤਾ ਸੀ। ਸਟਾਪ।